ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 1984 ਵਿੱਚ ਹੋਏ ਹਮਲੇ ਬਾਰੇ। ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਵੇਗਾ। ਅਸੀਂ ਗੱਲ ਕਰ ਰਹੇ ਹਾਂ ਇਸ ਘਟਨਾ ਦੇ ਹੋਣ ਦੇ ਕਾਰਨਾਂ ਬਾਰੇ। ਗੱਲ ਆ 1947 ਦੀ, ਜਦੋਂ ਦੇਸ਼ ਦੀ ਵੰਡ ਕਾਰਨ ਪਾਕਿਸਤਾਨ ਇੱਕ ਨਵਾਂ ਦੇਸ਼ ਬਣ ਗਿਆ। ਜਦੋਂ ਪਾਕਿਸਤਾਨ ਬਣ ਗਿਆ ਤਾਂ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ, ਕਿਉਂਕਿ ਪੰਜਾਬ ਦਾ ਅੱਧਾ ਹਿੱਸਾ ਪਾਕਿਸਤਾਨ ਵਿੱਚ ਚਲਾ ਗਿਆ। ਹੌਲੀ-ਹੌਲੀ 1947 ਦੀ ਵੰਡ ਤੋਂ ਬਾਅਦ ਪੰਜਾਬ ਵਿੱਚੋਂ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਵੱਖ ਕਰ ਦਿੱਤੇ ਗਏ। ਪੰਜਾਬ ਨੂੰ ਹੋਰ ਕਮਜ਼ੋਰ ਕਰ ਦਿੱਤਾ ਗਿਆ। ਪੰਜਾਬ ਇਸ ਸਦਮੇ ਤੋਂ ਬਾਹਰ ਹੀ ਨਿਕਲ ਰਿਹਾ ਸੀ ਕਿ ਇੱਕ ਹੋਰ ਝਟਕਾ ਲੱਗ ਗਿਆ ਪੰਜਾਬ ਨੂੰ। ਸਰਕਾਰਾਂ ਨੇ ਪੰਜਾਬ ਦਾ ਪਾਣੀ ਦੂਸਰਿਆਂ ਸੂਬਿਆਂ ਨੂੰ ਮੁਫ਼ਤ ਵੰਡਣਾ ਸ਼ੁਰੂ ਕਰ ਦਿੱਤਾ ਅਤੇ ਦੂਸਰੇ ਪਾਸੇ ਸਰਕਾਰਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਦੇ ਪਾਸੇ ਲਾ ਦਿੱਤਾ। ਪੰਜਾਬ ਦੀ ਹਾਲਤ ਦਿਨੋਂ-ਦਿਨ ਖਰਾਬ ਹੁੰਦੀ ਦੇਖ ਕੇ 1973 ਦੇ ਵਿੱਚ ਪੰਜਾਬ ਦੇ ਕੁਝ ਚੰਗੇ ਲੀਡਰਾਂ ਵੱਲੋਂ ਸੰਤ ਭਿੰਡਰਾਂਵਾਲੇ ਦੀ ਅਗਵਾਈ ਹੇਠ ਜਿਸ ਮਤੇ ਦਾ ਨਾਮ ਸੀ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ। ਇਸ ਮਤੇ ਦੇ ਪਿੱਛੇ ਦਾ ਕਾਰਨ ਸੀ ਸਰਕਾਰ ਤੋਂ ਅਜਿਹੇ ਕਾਨੂੰਨ ਪਾਸ ਕਰਵਾਏ ਜਾਣ ਜਿਸ ਨਾਲ ਲੋਕਾਂ ਦੇ ਡਿੱਗ ਚੁੱਕੇ ਜੀਵਨ ਪੱਧਰ ਨੂੰ ਉੱਚਾ ਚੁੱਕਿਆ ਜਾਵੇ। ਪਰ ਵਿਕਾਊ ਮੀਡੀਆ ਅਤੇ ਸਰਕਾਰੀ ਚਮਚਿਆਂ ਨੇ ਇਸ ਮਤੇ ਨੂੰ ਬਹੁਤ ਹੀ ਗਲਤ ਤਰੀਕੇ ਨਾਲ ਪੇਸ਼ ਕੀਤਾ ਲੋਕਾਂ ਅੱਗੇ ਅਤੇ ਇਸ ਮਤੇ ਨੂੰ ਦੇਸ਼ ਵਿਰੋਧੀ ਦੱਸਿਆ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਅੱਤਵਾਦੀ ਪੇਸ਼ ਕੀਤਾ ਗਿਆ। ਆਓ ਅਸੀਂ ਅੱਗੇ ਜਾਣਦੇ ਹਾਂ ਇਸ ਮਤੇ ਵਿੱਚ ਕੀ ਸੀ ਜਿਸ ਕਰਕੇ ਸਰਕਾਰ ਨੇ ਇਸ ਮਤੇ ਨੂੰ ਵੱਖਵਾਦੀ ਦੱਸਿਆ। ਇਸ ਮਤੇ ਦਾ ਪਹਿਲਾ ਕਾਨੂੰਨ ਇਹ ਸੀ ਕਿ ਪੰਜਾਬ ਦੇ ਪਾਣੀ ਉੱਤੇ ਸਿਰਫ ਪੰਜਾਬ ਦਾ ਹੀ ਹੱਕ ਹੋਵੇਗਾ ਅਤੇ ਬਾਕੀ ਸੂਬਿਆਂ ਨੂੰ ਇਹ ਪਾਣੀ ਮੁਫਤ ਨਹੀਂ ਦਿੱਤਾ ਜਾਵੇਗਾ। ਦੋਸਤੋ, ਇਹ ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਕਿਸੇ ਵੀ ਸੂਬੇ ਦੀ ਕੁਦਰਤੀ ਭੰਡਾਰਾਂ ਉੱਪਰ ਉਸ ਸੂਬੇ ਦਾ ਹੀ ਹੱਕ ਹੋਵੇਗਾ। ਪੰਜਾਬ ਦਾ ਇੱਕ ਮਿੰਟ ਵਿੱਚ 3 ਕਰੋੜ ਦਾ ਪਾਣੀ ਦੂਸਰਿਆਂ ਸੂਬਿਆਂ ਨੂੰ ਮੁਫਤ ਭੇਜਿਆ ਜਾ ਰਿਹਾ ਹੈ। ਦੂਸਰੇ ਪਾਸੇ ਪੰਜਾਬ ਦਾ ਕਿਸਾਨ ਗਰੀਬੀ ਕਾਰਨ ਫਾਹੇ ਲੈ ਰਿਹਾ ਸੀ। ਇਹਨਾਂ ਕਾਰਨਾਂ ਕਰਕੇ ਹੀ ਸੰਤ ਜੀ ਨੇ ਇਸ ਮਤੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੁੱਕਿਆ, ਜੋ ਕਿ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਬਿਲਕੁਲ ਸਹੀ ਸੀ। ਦੂਜੀ ਮੰਗ ਇਹ ਸੀ ਕਿ ਭਾਰਤ ਦੇ ਕਈ ਧਾਰਮਿਕ ਸ਼ਹਿਰ ਜਿਵੇਂ ਹਰਿਦੁਆਰ, ਇਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਇੱਥੇ ਸ਼ਰਾਬ ਅਤੇ ਬਾਕੀ ਨਸ਼ਿਆਂ ਦੀ ਵਿਕਰੀ ਬੈਨ ਕੀਤੀ ਗਈ। ਉਸੇ ਤਰ੍ਹਾਂ ਹੀ ਸੰਤ ਜੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕਰਕੇ ਉੱਥੇ ਸ਼ਰਾਬ ਅਤੇ ਹੋਰ ਨਸ਼ਿਆਂ ਦੀ ਵਿਕਰੀ ਨੂੰ ਬੰਦ ਕਰਵਾਉਣਾ ਚਾਹੁੰਦੇ ਸਨ। ਇੱਕ ਕਾਨੂੰਨ ਇਹ ਸੀ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਵੇ ਤਾਂ ਕਿ ਨੌਜਵਾਨ ਪੀੜ੍ਹੀ ਜ਼ਿਆਦਾ ਤੰਦਰੁਸਤ ਰਹੇ। ਇਸ ਮਤੇ ਵਿੱਚ ਹੋਰ ਬਹੁਤ ਸਾਰੀਆਂ ਮੰਗਾਂ ਸਨ। ਜਦੋਂ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ ਸੀ ਤਾਂ ਸੰਤ ਜੀ ਨੂੰ ਲਾਲਚ ਦੇ ਕੇ ਗ੍ਰਿਫਤਾਰ ਕਰਨ ਲਈ ਸਰਕਾਰ ਨੇ 14 ਫੌਜੀ ਮੈਂਬਰਾਂ ਦੀ ਇੱਕ ਕਮੇਟੀ ਅੰਦਰ ਭੇਜੀ। ਇਹਨਾਂ ਫੌਜੀਆਂ ਨੇ ਜਦੋਂ ਸੰਤ ਜੀ ਨਾਲ ਗੱਲ ਕੀਤੀ ਤਾਂ ਉਹ ਸੰਤ ਜੀ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹ ਮੁੜ ਕੇ ਬਾਹਰ ਹੀ ਨਹੀਂ ਗਏ।
ਅਤੇ ਫਿਰ ਇਹਨਾਂ ਫੌਜੀਆਂ ਨੇ ਸਿੰਘਾਂ ਨਾਲ ਰਲ ਕੇ ਸ਼ਹੀਦੀਆਂ ਦਿੱਤੀਆਂ। ਦੋਸਤੋ, ਸੰਤ ਜੀ ਨਾਲ ਇੱਕ ਮਸ਼ਹੂਰ ਘਟਨਾ ਵੀ ਜੁੜੀ ਹੋਈ ਹੈ। ਸ਼ਿਵ ਸੈਨਾ ਹੈੱਡ ਬਾਲ ਠਾਕਰੇ, ਜਿਨ੍ਹਾਂ ਦਾ ਦਬਦਬਾ ਮੁੰਬਈ ਵਿੱਚ ਇੰਨਾ ਮੰਨਿਆ ਜਾਂਦਾ ਸੀ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਸੀ ਹਿੱਲਦਾ। ਉਸ ਦੀ ਮਰਜ਼ੀ ਨਾਲ ਹੀ ਸਰਕਾਰਾਂ ਬਣਦੀਆਂ ਅਤੇ ਚੱਲਦੀਆਂ ਸਨ। 1982 ਵਿੱਚ ਠਾਕਰੇ ਨੇ ਸੰਤ ਜੀ ਨੂੰ ਚੈਲੰਜ ਕੀਤਾ ਕਿ ਆਪਣੇ ਘਰ ਵਿੱਚ ਤਾਂ ਹਰ ਕੋਈ ਸ਼ੇਰ ਹੁੰਦਾ ਹੈ, ਜੇਕਰ ਹਿੰਮਤ ਹੈ ਤਾਂ ਮੁੰਬਈ ਆ ਕੇ ਦਿਖਾ। ਸੰਤ ਜੀ ਨੇ ਇਹ ਚੈਲੰਜ ਅਸੈਪਟ ਕੀਤਾ ਤੇ ਆਪਣੇ ਕਾਫਲੇ ਸਮੇਤ ਮੁੰਬਈ ਪਹੁੰਚ ਗਏ। ਗੁਰਦੁਆਰਾ ਸਾਹਿਬ ਪਹੁੰਚ ਕੇ ਸੰਤ ਜੀ ਨੇ ਅਨਾਊਂਸਮੈਂਟ ਕੀਤੀ ਕਿ ਮੈਂ ਮੁੰਬਈ ਆ ਗਿਆ ਹਾਂ। ਜੇ ਕੋਈ ਮੇਰਾ ਵਿਗਾੜ ਸਕਦਾ ਹੈ ਤਾਂ ਵਿਗਾੜ ਲਵੇ। ਸੰਤ ਜੀ 12 ਦਿਨਾਂ ਤੱਕ ਮੁੰਬਈ ਵਿੱਚ ਹੀ ਰਹੇ। ਪਰ ਇਹਨਾਂ 12 ਦਿਨਾਂ ਵਿੱਚ ਠਾਕਰੇ ਮੁੰਬਈ ਵਿੱਚ ਹੋਣ ਦੇ ਬਾਵਜੂਦ ਵੀ ਸਾਹਮਣੇ ਨਹੀਂ ਆਇਆ। ਹੁਣ ਆਪਾਂ ਵੀਡੀਓ ਵਿੱਚ ਅੱਗੇ ਵਧਦੇ ਹੋਏ ਗੱਲ ਕਰਦੇ ਹਾਂ ਸ਼ਹੀਦ ਜਰਨੈਲ ਸੁਬੇਗ ਸਿੰਘ, ਜਿਨ੍ਹਾਂ ਦੇ ਟ੍ਰੇਨ ਕੀਤੇ ਖਾੜਕੂ ਸਿੰਘਾਂ ਨੇ ਸਰਕਾਰਾਂ ਦੇ ਟੈਂਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਪਰ 1984 ਤੋਂ ਪਹਿਲਾਂ ਵੀ ਉਹਨਾਂ ਨੇ ਕਈ ਕਾਰਨਾਮੇ ਕੀਤੇ ਸਨ। 1971 ਵਿੱਚ ਲੜੀ ਗਈ ਜੰਗ ਵਿੱਚ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਗਿਣਤੀ ਦੀ ਫੌਜ ਨੇ ਆਤਮ ਸਮਰਪਣ ਕੀਤਾ ਸੀ। ਇਸ ਜੰਗ ਦੇ ਸੁਬੇਗ ਸਿੰਘ ਖੁਦ ਹਿੱਸਾ ਸਨ। 91,000 ਪਾਕਿਸਤਾਨੀ ਫੌਜੀਆਂ ਨੇ ਦੋ ਸਿੱਖ ਜਰਨੈਲਾਂ ਰਣਜੀਤ ਸਿੰਘ ਅਰੋੜਾ ਅਤੇ ਜਰਨੈਲ ਸੁਬੇਗ ਸਿੰਘ ਦੇ ਅੱਗੇ ਹੱਥ ਖੜ੍ਹੇ ਕਰ ਦਿੱਤੇ ਸਨ। ਜਨਰਲ ਸੁਬੇਗ ਸਿੰਘ ਗੁਰੀਲਾ ਵਾਰ ਦੇ ਵਰਲਡ ਦੇ ਸਭ ਤੋਂ ਵੱਡੇ ਐਕਸਪਰਟ ਸਨ। ਵਰਲਡ ਦੀਆਂ ਵੱਖ-ਵੱਖ ਕੰਟਰੀਆਂ ਦੀਆਂ ਫੌਜਾਂ ਉਹਨਾਂ ਕੋਲੋਂ ਟ੍ਰੇਨਿੰਗ ਲੈਣ ਆਉਂਦੀਆਂ ਸਨ। ਸੁਬੇਗ ਸਿੰਘ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਿਣ ਵਾਲਾ ਬੰਦਾ ਸੀ। ਉਸ ਨੂੰ ਇੰਦਰਾ ਗਾਂਧੀ ਵੱਲੋਂ ਇੱਕ ਆਪਰੇਸ਼ਨ ਤੇ ਭੇਜਿਆ ਜਾਣਾ ਸੀ, ਪਰ ਉਹਨਾਂ ਨੇ ਇਸ ਆਪਰੇਸ਼ਨ ਨੂੰ ਗਲਤ ਦੱਸ ਕੇ ਨਾਂਹ ਕਰ ਦਿੱਤੀ। ਇਹਨਾਂ ਕਾਰਨਾਂ ਕਰਕੇ ਉਹ ਸਰਕਾਰ ਦੀਆਂ ਅੱਖਾਂ ਵਿੱਚ ਰੜਕਣ ਲੱਗੇ। ਬਾਅਦ ਵਿੱਚ ਸਰਕਾਰ ਵੱਲੋਂ ਸੁਬੇਗ ਸਿੰਘ ਉੱਪਰ ਝੂਠੇ ਕੇਸ ਲਗਾਏ ਗਏ, ਪਰ ਕੋਰਟ ਵੱਲੋਂ ਉਹਨਾਂ ਨੂੰ ਇਹਨਾਂ ਕੇਸਾਂ ਵਿੱਚੋਂ ਬਰੀ ਕਰ ਦਿੱਤਾ ਗਿਆ। ਇਹਨਾਂ ਘਟਨਾ ਕਾਰਨ ਉਹਨਾਂ ਦਾ ਦਿਲ ਟੁੱਟ ਗਿਆ। ਜਿਸ ਦੇਸ਼ ਲਈ ਉਹਨਾਂ ਨੇ ਇੰਨੀਆਂ ਜੰਗਾਂ ਲੜੀਆਂ ਸਨ, ਉਹਨਾਂ ਨੇ ਹੀ ਝੂਠੇ ਕੇਸ ਲਗਾਏ ਅਤੇ ਗੱਦਾਰ ਸਾਬਿਤ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਉਹਨਾਂ ਦਾ ਮੇਲ ਸੰਤ ਜੀ ਨਾਲ ਹੋਇਆ। ਉਹ ਸੰਤ ਜੀ ਤੋਂ ਬਹੁਤ ਪ੍ਰਭਾਵਿਤ ਹੋਏ। ਸੁਬੇਗ ਸਿੰਘ ਸਰਕਾਰ ਦੀਆਂ ਕਾਲੀਆਂ ਕਰਤੂਤਾਂ ਪਹਿਲਾਂ ਹੀ ਜਾਣਦੇ ਸਨ। ਇਸ ਲਈ ਉਹਨਾਂ ਨੇ ਸਿੰਘਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਭਾਰਤੀ ਫੌਜ ਜਦੋਂ ਦਰਬਾਰ ਸਾਹਿਬ ਤੇ ਹਮਲਾ ਕਰਨ ਆਈ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਤਾਂ 2 ਘੰਟੇ ਦਾ ਹੀ ਕੰਮ ਹੈ, ਪਰ ਸਿੰਘਾਂ ਨੇ ਸੁਬੇਗ ਸਿੰਘ ਦੀ ਟ੍ਰੇਨਿੰਗ ਦੇ ਕਰਕੇ ਟੈਂਕਾਂ ਦਾ ਡਟ ਕੇ ਸਾਹਮਣਾ ਕੀਤਾ ਅਤੇ ਕਈ ਦਿਨਾਂ ਤੱਕ ਫੌਜਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਨ੍ਹਾਂ ਨੇ ਨਹੀਂ ਕੀਤਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।